ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਤੁਰ ਕੋ ਬਲ ਜਾਈਆਂ। ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਰਹਾਉ। ਹਰ ਕੇ ਗੁਣ ਹਰ ਭਾਵਦੇ, ਸੇ ਗੁਰੂ ਤੇ ਪਾਏ, ਜਿਨ ਗੁਰ ਕਾ ਭਾਣਾ ਮੰਨਿਆ, ਤਿਨ ਘੁੰਮ ਘੁੰਮ ਜਾਏ। ਅੱਜ ਅਸੀਂ ਆਪਣੇ ਜਥੇਦਾਰ ਭਾਈ ਸਾਹਿਬ ਭਾਈ ਕਿੰਗ ਸਿੰਘ, ਉਹਨਾਂ ਨੂੰ ਵਿਦਾਇਗੀ ਦੇਣੀ ਹੈ। ਪਤਾ ਹੀ ਨਹੀਂ ਲੱਗਿਆ ਇੱਕ ਸਾਲ ਕਿਸ ਤਰ੍ਹਾਂ ਗੁਜ਼ਰ ਗਿਆ। ਤੇ ਇਹ ਜਿਹੜਾ ਮਿਲਣ ਵਿਛੜਨ ਦਾ ਦਸਤੂਰ ਹੈ ਦੁਨੀਆ ਦਾ, ਇਹ ਸਾਨੂੰ ਮੰਨਣਾ ਪੈਣਾ ਹੈ ਭਾਣਾ। ਸੋ ਜਿੰਨੀ ਵੀ ਦਾਸ ਦੀ ਸੇਵਾ ਇੱਥੇ ਹੋਈ ਹੈ ਇੰਨੇ ਸਾਲਾਂ ਤੋਂ, ਉਸ ਤੋਂ ਮੈਂ ਇਹ ਕਹਿ ਸਕਦਾ ਹਾਂ ਕਿ ਸਾਡੇ ਕੋਲ ਜਿੰਨੇ ਵੀ ਭਾਈ ਸਾਹਿਬ ਆਏ ਹਨ ਸਤਿਕਾਰਯੋਗ, ਉਹਨਾਂ ਵਿੱਚ ਸਾਡੇ ਭਾਈ ਸਾਹਿਬ ਕਵੀ ਕਿੰਗ ਸਿੰਘ, ਉਹਨਾਂ ਦੇ ਨਾਲ ਸਾਡਾ ਜਿਹੜਾ ਮਿਲਣਾ ਜੁਲਣਾ ਅਤੇ ਰੋਜ਼ ਦਾ ਜਿਹੜਾ ਸਾਡਾ ਗੱਲਬਾਤ, ਉਹ ਇੰਨੀ ਸੁਖਾਵੀਂ ਸੀ ਤੇ ਇੰਨੀ ਜਿੰਦਾ ਦਿਲੀ ਸੀ ਕਿ ਟਾਈਮ ਦਾ ਪਤਾ ਹੀ ਨਹੀਂ ਲੱਗਿਆ। ਹੋਰ ਬਾਕੀ ਆਪ ਸਭ ਨੂੰ ਸ਼ਾਇਦ ਨਾ ਯਾਦ ਹੋਵੇ, ਇਹਨਾਂ ਦਾ ਜਿਹੜਾ ਪਿੰਡ ਹੈਗਾ ਚਿੱਟੀ ਸਿੰਘਪੁਰਾ, ਉੱਥੋਂ ਦੇ ਇਹ ਬਿਲੋਂਗ ਕਰਦੇ ਹਨ, ਜਿਹੜਾ ਕਿ ਅਨੰਤਨਾਗ ਕਸ਼ਮੀਰ ਵਿੱਚ ਹੈ, ਜਿੱਥੇ ਇਹਨਾਂ ਦੇ ਪਿੰਡ ਹੀ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੋਇਆ ਸੀ। 35 ਸਿੰਘ, 36 ਸਿੰਘ ਤਕਰੀਬਨ ਸ਼ਹੀਦ ਹੋਏ ਸਨ। ਸੋ ਉਹ ਵੀ ਇਹਨਾਂ ਦੇ ਪਰਿਵਾਰਾਂ ਵਿੱਚੋਂ ਸਨ ਅਤੇ ਉਸ ਤੋਂ ਉਪਰੰਤ ਇਹ ਕਾਫੀ ਦੇਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੇਵਾ ਨਿਭਾ ਰਹੇ ਹਨ ਤੇ ਹੁਣ ਇੱਕ ਸਾਲ ਸਾਡੇ ਵਿੱਚ ਇਹਨਾਂ ਨੇ ਗੁਜ਼ਾਰਿਆ ਹੈ। ਸੋ ਮੈਂ ਸੰਗਤਾਂ ਵੱਲੋਂ, ਪ੍ਰਬੰਧਕਾਂ ਵੱਲੋਂ, ਸੇਵਾਦਾਰਾਂ ਵੱਲੋਂ ਬਹੁਤ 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 ਜ਼ਿਆਦਾ ਇਹਨਾਂ ਦਾ ਧੰਨਵਾਦੀ ਹਾਂ ਅਤੇ ਜ਼ਰੂਰ ਅਸੀਂ ਉਮੀਦ ਕਰਾਂਗੇ ਕਦੀ ਦੁਬਾਰਾ ਮੌਕਾ ਮਿਲਿਆ, ਇਹਨਾਂ ਨੂੰ ਜ਼ਰੂਰ ਪਰ ਜ਼ਰੂਰ ਸੇਵਾ ਦਾ ਮੌਕਾ ਦੇਣ ਦੀ ਕੋਸ਼ਿਸ਼ ਕਰਾਂਗੇ।
ਬੋਲੇ ਸੋ ਨਿਹਾਲ।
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 ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੱਕ ਨੱਥ ਖਸਮ ਹੱਥ, ਕਿਰਤ ਕੀ ਦੇਹ, ਜਾਂ ਦਾਣੇ ਤਾਂ ਖਾਣੇ, ਨਾਨਕਾ ਸਾਚੀ। ਜਿੱਥੇ ਜਿੱਥੇ ਪਰਮੇਸ਼ਰ ਨੇ ਦਾਣਾ ਪਾਣੀ ਲਿਖਿਆ ਹੈ, ਜਿੱਥੇ ਜਿੱਥੇ ਸੰਜੋਗ ਲਿਖਿਆ, ਪੁਰਬ ਜਨਮ ਕੇ ਮਿਲੈ ਸੰਜੋਗੀ, ਅੰਤੈ ਕੋ ਨ ਸਹਾਈ। ਸੋ ਇਹ ਸੰਜੋਗਾਂ ਕਰਕੇ ਮੇਲ ਹੁੰਦਾ ਹੈ। ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ, ਤਰਸ ਕੀਤਾ ਹੈ ਮੇਰੇ ਵਰਗੇ ਤੇ ਕਿ ਇਤਨੇ ਵੱਡੀ ਸਟੇਜ ਤੇ, ਇਤਨੇ ਵੱਡੇ ਅਸਥਾਨ ਤੇ, ਇਸ ਆਸਟ੍ਰੇਲੀਆ ਦੀ ਧਰਤੀ ਤੇ ਮੈਨੂੰ ਸੇਵਾ ਕਰਨ ਦਾ ਸਮਾਂ ਮਿਲਿਆ। ਮੈਂ 7th class ਵਿੱਚ ਪੜ੍ਹਦਾ ਸੀ, ਮੈਨੂੰ ਗੁਰਬਾਣੀ ਪੜ੍ਹਨ ਦਾ ਬੜਾ ਸ਼ੌਕ ਸੀ। ਸਾਡੇ ਦਾਦਾ ਜੀ ਸੀਗੇ, ਸਰਕਾਰੀ ਜੌਬ ਕਰਦੇ ਸਨ, ਪਰ ਗੁਰਬਾਣੀ ਦਾ ਪਿਆਰ, ਉਹਨਾਂ ਨੇ ਸਾਨੂੰ ਸਰਦੀਆਂ ਵਿੱਚ ਜਦੋਂ ਬਰਫਾਂ ਪੈ ਜਾਣੀਆਂ ਕਸ਼ਮੀਰ 'ਚ, ਸਾਨੂੰ ਕੋਲ ਬਿਠਾ ਕੇ ਪੋਥੀਆਂ ਪੜ੍ਹਾਉਣੀਆਂ, ਬਾਣੀ ਪੜ੍ਹਾਉਣੀ, ਸਾਨੂੰ ਇਸ ਪਾਸੇ ਲਾਇਆ। ਤੋ ਇੱਕ ਦਿਨ ਮੈਂ ਸਿੱਖ ਫੁਲਵਾੜੀ ਦਾ ਜਿਹੜਾ ਰਸਾਲਾ ਪੜ੍ਹ ਰਿਹਾ ਸੀ, ਉਹਦੇ ਵਿੱਚ ਕਿਸੇ ਵਿਦਵਾਨ ਨੇ ਇੱਕ ਬਚਨ ਲਿਖੇ ਸਨ, "ਉਠੋ ਗੁਰ ਕੇ ਸਿੱਖੋ, ਉਠੋ ਜਾਨਿਸਾਰੋ, ਗੁਰੂ ਕੇ ਫਲਕ ਪਰ ਚਮਕਤੇ ਸਿਤਾਰੋ, ये नगमा-ए-तौहीद नानक गुरु का घर घर पहुंचा दो गुरु के दुलारो। ये लोभी, ये दंभी, ये बहरूपी धारी, इनके शिकंजे से मानो उद्धारो, बदल दो ये दुनिया गुरु के शब्द से, यूं एहसान अपने गुरु का सर से उतारो।" ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਗੀਤ ਹੈ, ਨਗਮਾ ਹੈ, ਸ਼ਬਦ ਹੈ, ਇਹਨੂੰ ਘਰ ਘਰ ਪਹੁੰਚਾਓ। ਬਸ ਉਸ ਸਮੇਂ ਤੋਂ ਸਤਿਗੁਰੂ ਦੀ ਐਸੀ ਕਿਰਪਾ ਹੋਈ ਕਿ ਬਸ ਇਸ ਲਾਈਨ ਤੇ ਹੀ ਚੱਲ ਪਏ ਤੇ ਸੱਚੇ ਪਾਤਸ਼ਾਹ ਨੇ ਬੜਿਆਂ ਸਥਾਨਾਂ ਤੇ, ਬੜਿਆਂ ਦੇਸ਼ਾਂ ਦੇ ਵਿੱਚ ਸੇਵਾਵਾਂ ਦਾਸ ਤੋਂ ਲਈਆਂ ਨੇ। ਪਰ ਜਿਹੜਾ ਮੇਰਾ ਐਕਸਪੀਰੀਅੰਸ ਇਸ ਸਟੇਜ ਦਾ ਰਿਹਾ, ਬਹੁਤ ਹੀ ਆਨੰਦਮਈ। ਇੱਥੇ ਦੀ ਸੰਗਤ ਨੂੰ ਬੜੀ ਨਿਮਰਤਾ, ਬੜੀ ਸਹਿਣਸ਼ੀਲਤਾ, ਸੂਝ-ਬੂਝ ਬਖਸ਼ੀ ਹੈ, ਗੁਰੂ ਘਰ ਦਾ ਪਿਆਰ, ਗੁਰਬਾਣੀ ਦਾ ਸਤਿਕਾਰ। ਤੋ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ, ਆਪਣਾ ਤਾਲਮੇਲ ਬਹੁਤ ਵਧੀਆ ਸੰਗਤ ਨਾਲ ਰਿਹਾ, ਛੋਟਿਆਂ ਨਾਲ ਕੀ, ਵੱਡਿਆਂ ਨਾਲ ਕੀ, ਸਤਿਗੁਰੂ ਨੇ ਬੜੀ ਕਿਰਪਾ ਕੀਤੀ ਹੈ। ਤੁਹਾਡੀਆਂ ਅਸੀਸਾਂ ਮਿਲੀਆਂ ਨੇ, ਤੁਹਾਡਾ ਪਿਆਰ ਮਿਲਿਆ। ਮੈਂ ਰੋਮ ਰੋਮ ਆਪ ਸਾਰੀਆਂ ਸੰਗਤਾਂ ਦਾ ਧੰਨਵਾਦੀ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦੀ ਹਾਂ। ਉਸ ਤੋਂ ਬਾਅਦ Australian Sikh Association ਸਮੁੱਚੇ ਮੈਂਬਰ ਸਾਹਿਬਾਨ, ਹੁਣ ਕਿਸ ਦਾ ਨਾਮ ਲਈਏ, ਕਿਹਦਾ ਨਾਮ ਲਈਏ, ਸਾਰੇ ਆਪਣੇ ਭਰਾ ਨੇ। ਤੋਂ ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਮਹਿੰਗਾ ਸਿੰਘ ਜੀ, ਜਦੋਂ ਵੱਡੇ ਦਾ ਨਾਮ ਲੈ ਲਿਆ, ਸਾਰੇ ਵਿੱਚ ਹੀ ਆ ਗਏ। ਤੋਂ ਸਾਰੀ ਜਿਹੜੀ ਮੈਨੇਜਮੈਂਟ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਾਸ ਤੇ, ਮੈਂ ਕਹਾਂਗਾ, ਕਿਰਪਾ ਕੀਤੀ ਹੈ ਜਾਂ ਇਹਨਾਂ ਨੇ ਮੇਰੀ ਹੈਲਪ ਕੀਤੀ ਹੈ, ਜਿਵੇਂ ਕਹੀਏ ਇਹਦੇ ਯੋਗ ਮੈਨੂੰ ਸਮਝਿਆ ਕਿ ਇੰਨੀ ਵੱਡੀ ਸਟੇਜ ਤੇ ਮੈਨੂੰ ਸੇਵਾ ਕਰਨ ਦਾ ਇਹਨਾਂ ਨੇ ਮੌਕਾ ਦਿੱਤਾ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰੀ ਕਮੇਟੀ, ਜਿਤਨੇ ਵੀ ਮੈਂਬਰ ਸਾਹਿਬਾਨ ਨੇ, ਸਾਰੇ ਪਿਆਰ ਵਾਲੇ ਨੇ, ਭਾਵਨਾ ਵਾਲੇ ਨੇ। ਇਹਨਾਂ ਦੇ ਗੁਰੂ ਘਰਾਂ ਦੇ ਪ੍ਰਤੀ ਜਿਹੜੀ ਸ਼ਰਧਾ, ਭਾਵਨਾ, ਅੱਜ ਤੱਕ ਇੱਕ ਸਾਲ ਹੋਇਆ, ਸਾਡਾ ਬਹੁਤ ਐਕਸਪੀਰੀਅੰਸ ਹੈ ਬੜੀਆਂ ਸਟੇਜਾਂ ਦੇ ਲੋਕ, ਪਰ ਅੱਜ ਤੱਕ ਇੱਕ ਸਾਲ ਵਿੱਚ ਕਦੇ ਨੇ, ਮੈਂ ਆਪਣੀ ਗੱਲ ਕਰਾਂ, ਮੇਰੇ ਸਾਥੀਆਂ ਦੀ ਗੱਲ ਕਰਾਂ, ਸਾਨੂੰ ਕਿਸੇ ਨੇ ਓਏ ਨਹੀਂ ਕਿਹਾ। ਜੀ ਕਰਕੇ ਬੁਲਾਇਆ, ਗਿਆਨੀ ਜੀ ਕਹਿ ਕੇ, ਬਾਬਾ ਜੀ, ਚਾਹੇ ਕੋਈ ਗਲਤੀ ਵੀ ਸੀ, ਉਦੋਂ ਵੀ ਇਹਨਾਂ ਨੇ ਕਿਹਾ ਕਿ ਭਾਈ ਸਾਹਿਬ ਇੱਦਾਂ ਕਰੋ, ਇੱਦਾਂ ਕਰੋ। ਤੇ ਇਹਨਾਂ ਦਾ ਵੀ ਬੜਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਭੈਣ ਰਵਿੰਦਰ ਕੌਰ ਜੀ ਜੋ ਅੰਮ੍ਰਿਤ ਵੇਲੇ ਦੀ ਜਿਹੜੀ ਸੇਵਾ ਕਰਦੇ ਨੇ, ਆਪਣੀਆਂ ਬੱਚੀਆਂ ਨੂੰ ਲੈ ਕੇ ਆਉਂਦੇ ਨੇ, ਤੇ ਇਹਨਾਂ ਦਾ ਵੀ ਬਹੁਤ ਸਹਿਯੋਗ, ਬੜਾ ਪਿਆਰ, ਤੇ ਸਤਿਗੁਰੂ ਕਿਰਪਾ ਕਰੇ ਇਹਨਾਂ ਨੂੰ ਵੀ ਚੜ੍ਹਦੀ ਕਲਾ, ਸਮੁੱਚੀ ਕਮੇਟੀ ਮੈਂਬਰਾਂ ਨੂੰ ਸਤਿਗੁਰੂ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਜਿਤਨੇ ਵੀ ਆਪ ਜੀ ਆਏ ਹੋ, ਕਿਉਂਕਿ ਕਈ ਵਾਰੀ ਫਿਰ ਬਾਅਦ ਵਿੱਚ ਨਿਰਾਸ਼ਤਾ ਹੋ ਜਾਂਦੀ ਹੈ, ਮੇਰਾ ਨਾਂ ਨਹੀਂ ਲਿਆ, ਮੇਰਾ ਨਹੀਂ ਲਿਆ। ਸੋ ਸਾਰੇ ਜਿਤਨੇ ਵੀ ਆ, ਅੱਜ ਸ਼ਬਦ ਦੀ ਵਿਆਖਿਆ ਵੀ ਇਹ ਕੀਤੀ ਹੈ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਅਸੀਂ ਇੱਕ ਪਿਤਾ ਦੇ ਬੱਚੇ ਹਾਂ ਸਾਰੇ, ਜਿਤਨੀਆਂ ਵੀ ਮਾਤਾਵਾਂ, ਭੈਣਾਂ, ਬੀਬੀਆਂ, ਇਸਤਰੀ ਸਤਸੰਗ ਸਭਾ, ਜਿਤਨੇ ਸਾਰੇ ਆਪ ਜੀਆਂ ਨੇ ਬੜਾ ਪਿਆਰ, ਬਹੁਤ ਸਹਿਯੋਗ ਦਿੱਤਾ, ਸਾਰਿਆਂ ਦਾ ਕੋਟਾਨ ਕੋਟ ਧੰਨਵਾਦ। ਬਸ ਇਹੀ ਅਸੀਸ ਕਰਿਓ ਕਿ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਆਪਣੇ ਦਰਬਾਰ ਦੀ ਸੇਵਾ ਲੈਂਦੇ ਰਹਿਣ, ਆਪ ਰਹਿਮਤਾਂ ਦਾ ਹੱਥ ਰੱਖ ਕੇ ਸੇਵਾ ਕਰਵਾ ਲੈਣ, ਕਿਉਂਕਿ ਬੰਦੇ ਦੇ ਵੱਸ ਵਿੱਚ ਕੁਝ ਨਹੀਂ। ਪਾਤਸ਼ਾਹ ਬਾਣੀ 'ਚ ਬਚਨ ਕਰਦੇ ਆ, ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰਿ ਗੁਣ ਗਾਏ। ਮੁਕਤ ਜੁਗਤ ਭੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ। ਜਿਸ ਤੋਂ ਸਤਿਗੁਰੂ ਆਪ ਕਿਰਪਾ ਕਰਨ, ਸੇਵਾ ਕਰਵਾਉਣ, ਉਹੀ ਸੇਵਾ ਕਰ ਸਕਦਾ ਹੈ। ਸੋ ਮੈਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕੋਟਾਨ ਕੋਟ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰਨ, ਜੇ ਫਿਰ ਸੰਜੋਗ ਬਣਿਆ ਫਿਰ ਆਪ ਜੀਆਂ ਦੇ ਦਰਸ਼ਨ ਕਰਾਂਗੇ। ਸਤਿਗੁਰੂ ਕਿਰਪਾ ਕਰੇ, ਆਪ ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਦੇਸ਼ਾਂ ਵਿਦੇਸ਼ਾਂ ਵਿੱਚ ਸਤਿਗੁਰੂ ਅੰਗ ਸੰਗ ਹੋ ਕੇ ਸਹਾਇਤਾ ਕਰੇ। ਅਖੀਰ ਤੇ ਇੱਕੋ ਬੇਨਤੀ ਕਰਾਂ ਮੈਂ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਵਿਦਿਆ ਪੜ੍ਹਾਓ, ਉਹਨਾਂ ਨੂੰ ਵੈਲ ਐਜੂਕੇਟਡ ਕਰੋ ਤਾਂ ਕਿ ਉਹ ਵੱਡੇ ਵੱਡੇ ਅਫਸਰ ਬਣਨ, ਸਾਨੂੰ ਇਨਸਾਫ ਮੰਗਣਾ ਨਾ ਪਵੇ, ਅਸੀਂ ਕਿਸੇ ਦੇ ਅੱਗੇ ਜਾ ਕੇ ਲੇਲੜੀਆਂ ਨਾ ਕੱਢੀਏ ਕਿ ਸਾਡਾ ਆਹ ਕੰਮ ਕਰੋ, ਸਾਡਾ ਆਹ ਕੰਮ ਕਰੋ। ਜਦੋਂ ਸਾਡੇ ਬੱਚੇ ਵੱਡਿਆਂ ਅਹੁਦਿਆਂ ਤੇ ਬੈਠੇ ਹੋਣਗੇ ਤੇ ਸਾਨੂੰ ਮੰਗਣ ਦੀ ਲੋੜ ਨਹੀਂ ਪੈਣੀ, ਸਾਡੇ ਹੱਕ ਸਾਨੂੰ ਆਪੇ ਮਿਲ ਜਾਣੇ ਆ। ਇਸ ਕਰਕੇ ਇਹ ਮੇਰੀ ਬੇਨਤੀ ਪ੍ਰਵਾਨ ਕਰਿਓ, ਗੁਰੂ ਘਰ ਨਾਲ ਜੁੜੇ ਰਹੋ। ਗੁਰੂ ਜਿਹੜਾ ਸਾਡੇ ਪਿੰਡ ਇੱਕ ਸੰਤ ਆਏ ਸਨ ਤਕਰੀਬਨ 50 ਸਾਲ ਪਹਿਲਾਂ, ਨਿਰਮਲੇ ਸੰਤ ਹੁੰਦੇ ਸਨ, ਤੇ ਉਹਨਾਂ ਨੇ ਇੱਕ ਗੱਲ ਆਖੀ ਸੀ, ਮੈਂ ਛੋਟਾ ਜਿਹਾ, ਮੈਨੂੰ ਯਾਦ ਹੈ। ਉਹਨਾਂ ਕਿਹਾ ਸੀ ਕਿ ਜਿਸ ਪਿੰਡ ਦਾ, ਜਿਸ ਇਲਾਕੇ ਦਾ ਗੁਰਦੁਆਰਾ ਆਬਾਦ ਹੈ, ਉਹ ਆਬਾਦ ਹੈ। ਜਿਸ ਗੁਰਦੁਆਰੇ ਦੇ ਵਿੱਚ ਸੇਵਾ ਨਹੀਂ, ਭਾਵਨਾ ਨਹੀਂ, ਕਹਿੰਦੇ ਉਹ ਇਲਾਕਾ ਅੱਜ ਵੀ ਉਜੜਿਆ ਤੇ ਕੱਲ੍ਹ ਵੀ ਉਜੜਿਆ। ਸੋ ਆਪਾਂ ਗੁਰੂ ਘਰ ਨਾਲ ਜੁੜੇ ਰਹੀਏ, ਸੇਵਾ ਕਰਦੇ ਰਹੀਏ ਤੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ। ਇਤਨੀ ਸੇਵਾ ਕਰਿਓ ਪ੍ਰਵਾਨ।
ਮੇਰੇ ਸਹਿਯੋਗੀ ਪ੍ਰਿਤਪਾਲ ਸਿੰਘ ਜੀ, ਇਹਨਾਂ ਨੇ ਵੀ ਬੜਾ ਸਾਥ ਦਿੱਤਾ। ਦੋਵੇਂ ਜੱਥੇ, ਸਤਨਾਮ ਸਿੰਘ ਜੀ ਦਾ ਜੱਥਾ ਜਦੋਂ ਗਿਆ ਇੱਥੋਂ ਬਹੁਤ ਭਾਵੁਕ ਹੋ ਕੇ ਉਹਨਾਂ ਨੇ ਬੜੀ ਸੇਵਾ ਕੀਤੀ ਹੈ। ਨਾਲ ਭਾਈ ਇੰਦਰਜੀਤ ਸਿੰਘ ਦਾ ਜੱਥਾ, ਇਹਨਾਂ ਨੇ ਵੀ ਪੂਰੀ ਲਗਨ ਭਾਵਨਾ ਸੇਵਾ ਕੀਤੀ ਹੈ। ਇਹਨਾਂ ਨੇ ਹੁਣ 2 ਤਰੀਕ ਨੂੰ ਇਹਨਾਂ ਨੇ ਵੀ ਚਲੇ ਜਾਣਾ। ਜਿਤਨਾ ਸਾਡਾ ਗਰੁੱਪ ਆਇਆ ਸੀ ਵਾਰ ਵਾਰੀ ਸਾਰੇ ਹੀ ਉਹ ਨਵੇਂ ਸਿੰਘ ਆਉਣਗੇ, ਸੇਵਾ ਕਰਨਗੇ। ਇਸੇ ਤਰ੍ਹਾਂ ਆਪਣੇ ਸੰਗਤਾਂ ਨੇ ਉਹਨਾਂ ਨੂੰ ਵੀ ਪਿਆਰ ਕਰਨਾ ਹੈ, ਉਹਨਾਂ ਦਾ ਵੀ ਸਹਿਯੋਗ ਦੇਣਾ, ਉਹਨਾਂ ਨੂੰ ਵੀ ਸੁਣਨਾ ਹੈ, ਉਹਨਾਂ ਨਾਲ ਵੀ ਵਿਚਾਰ ਕਰਨੇ ਆ। ਉਹ ਵੀ ਆਪਣੇ ਭੈਣ ਭਰਾ ਬੱਚੇ ਨੇ। ਸੋ ਸਾਰਿਆਂ ਨਾਲ ਪਿਆਰ, ਸਭ ਦਾ ਸਤਿਕਾਰ, ਇਤਨੀ ਕੁ ਸੇਵਾ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਾਰੀਆਂ ਸੰਗਤਾਂ ਦੀ ਚੜ੍ਹਦੀ ਕਲਾ ਲਈ, ਕਮੇਟੀ ਦੀ ਚੜ੍ਹਦੀ ਕਲਾ ਲਈ, ਸਮੁੱਚੇ ਪੰਥ ਦੀ ਚੜ੍ਹਦੀ ਕਲਾ ਲਈ ਜੈਕਾਰਾ ਬੁਲਾਉਂਗਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖਾਂ ਇੱਕੋ ਪਿਆਰ, ਪੁੱਤਾਂ ਪਿੱਤਾਂ ਭਾਈਆਂ। ਅਸੀਂ ਸਾਰੇ ਦਸ਼ਮੇਸ਼ ਗੁਰੂ ਦੇ ਬੱਚੇ ਹਾਂ ਅਤੇ ਇਸੇ ਤਰ੍ਹਾਂ ਹੀ ਅਸੀਂ ਪਿਆਰ ਨਾਲ ਰਹਿਣਾ ਹੈ, ਤਾਂਹੀਓ ਹੀ ਸਾਡੀ ਕੌਮ ਦੀ ਚੜ੍ਹਦੀ ਕਲਾ ਰਹੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਇੰਦਰਜੀਤ ਸਿੰਘ, ਭਾਈ ਈਸ਼ਵਰ ਸਿੰਘ, ਭਾਈ ਰਵਨੀਤ ਸਿੰਘ ਜੀ, ਹਜ਼ੂਰੀ ਰਾਗੀ ਗੁਰਦੁਆਰਾ ਬੰਗਲਾ ਸਾਹਿਬ, ਸ਼ੀਸ਼ਗੰਜ ਸਾਹਿਬ। ਅੱਜ ਸਾਨੂੰ ਇੱਥੇ ਸੇਵਾ ਕਰਦਿਆਂ ਤਕਰੀਬਨ 1 ਸਾਲ ਹੋ ਗਿਆ ਹੈ ਔਰ ਅੱਜ ਭਾਈ ਕਿੰਗੀ ਸਿੰਘ ਜੀ ਦੀ ਅੱਜ ਵਿਦਾਇਗੀ ਹੋਈ ਹੈ, ਜੋ ਇੱਥੇ ਜਿਨ੍ਹਾਂ ਨੇ ਹੈੱਡ ਗ੍ਰੰਥੀ ਸਾਹਿਬਾਨ ਦੀ ਸੇਵਾ ਨਿਭਾਈ। ਬਹੁਤ ਹੀ ਸੋਹਣੇ ਸੁਚੱਜੇ ਢੰਗ ਨਾਲ ਉਹਨਾਂ ਨੇ ਇੱਥੇ ਸੇਵਾ ਨਿਭਾਈਆਂ ਨੇ ਔਰ ਸਾਨੂੰ ਵੀ ਉਹਨਾਂ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਉਹਨਾਂ ਨੇ ਸਾਨੂੰ ਬਹੁਤ ਚੀਜ਼ਾਂ ਸਮਝਾਈਆਂ, ਸਿਖਾਈਆਂ ਔਰ ਕਦੇ ਜਦ ਡਾਂਟਿਆ ਵੀ ਤੇ ਕਦੇ ਸਾਨੂੰ ਮਹਿਸੂਸ ਨਹੀਂ ਹੋਇਆ ਕਿ ਸਾਨੂੰ ਕੋਈ ਹੋਰ ਡਾਂਟ ਰਿਹਾ। ਇੱਦਾਂ ਲੱਗਾ ਜਿਵੇਂ ਕੋਈ ਘਰ ਦਾ ਹੀ ਬੰਦਾ ਸਾਨੂੰ ਕੁਝ ਕਹਿ ਰਿਹਾ। ਤੇ ਬਹੁਤ ਸੋਹਣਾ ਇਹ ਸਾਡਾ ਇੱਕ ਸਾਲ ਉਹਨਾਂ ਦੇ ਨਾਲ ਬੀਤਿਆ। ਸਤਿਗੁਰੂ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ, ਦੇਸ਼ਾਂ ਵਿਦੇਸ਼ਾਂ 'ਚ ਇਸੇ ਤਰ੍ਹਾਂ ਆਪਣੀ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਖਾਸ ਕਰਕੇ ਹੈਰੀ ਸਾਹਿਬ ਦਾ। ਇਹਨਾਂ ਨੇ ਮੀਡੀਆ ਰਾਹੀਂ ਸਾਨੂੰ ਸਾਰੇ ਵਰਲਡ ਵਿੱਚ ਮਸ਼ਹੂਰ ਕਰਤਾ। ਇਹਨਾਂ ਨੇ ਸਾਡੀਆਂ ਵੀਡੀਓ ਬਣਾ ਕੇ ਭੇਜੀਆਂ ਨੇ, ਸਾਡੇ ਇੰਟਰਵਿਊ ਵੀ ਲਏ ਆ, ਬਹੁਤ ਦੁਨੀਆ ਨੇ ਵੇਖਿਆ, ਕਈ ਗਰੁੱਪਾਂ 'ਚ ਪਿਆ, ਮੈਨੂੰ ਕਈ ਫੋਨ ਆਇਆ। ਬਹੁਤ ਬਹੁਤ thank you ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਬਖਸ਼ ਨੇ ਆਖਿਆ। ਰੋਣਾ ਹੀ ਬਖਸ਼ ਨੇ ਆਖਿਆ, ਤਾਰੂ ਸਿੰਘ ਸਰਦਾਰ, ਉਹਨਾਂ ਇੱਜ਼ਤ ਮੇਰੀ ਨੂੰ ਰੋਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਲੋ ਭਲੋ ਰੇ ਕੀਰਤਨੀਆ ਇੰਟਰਨੈਸ਼ਨਲ ਕੀਰਤਨ ਕੰਪੀਟੀਸ਼ਨ ਹੋਣ ਜਾ ਰਿਹਾ, ਜਿਹਦੇ ਸਾਰੇ ਹੀ ਆਡੀਸ਼ਨਸ ਆਲ ਓਵਰ ਆਸਟ੍ਰੇਲੀਆ ਜਿਹੜੇ ਹੋ ਰਹੇ ਆ। ਚਾਰ ਆਡੀਸ਼ਨ ਮੈਲਬਨ ਦੇ ਸ਼ਹਿਰ ਦੇ ਵਿੱਚ ਹੋ ਚੁੱਕੇ ਆ। ਹੁਣ ਇਹ ਜਿਹੜਾ ਪੰਜਵਾਂ ਆਡੀਸ਼ਨ ਆ, ਇਹ ਗਲੈਨਵੁੱਡ ਗੁਰਦੁਆਰਾ ਸਾਹਿਬ ਦੇ ਵਿੱਚ 26 ਜਨਵਰੀ ਨੂੰ ਹੋਣ ਜਾ ਰਿਹਾ। ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਜਿਹੜੇ ਜਿਹੜੇ ਇਹ ਵੀਡੀਓ ਦੇਖ ਰਹੇ ਆ, ਉਹ ਪਲੀਜ਼ ਜਿਹੜੇ ਕੀਰਤਨ ਕਰ ਸਕਦੇ ਆ, ਉਹ ਇਹਦੇ ਵਿੱਚ ਭਾਗ ਲੈ ਸਕਦੇ ਆ। 5 ਸਾਲ ਤੋਂ 70 ਸਾਲ ਤੱਕ ਕੋਈ ਵੀ ਇਹਦੇ ਵਿੱਚ ਪਾਰਟਿਸਿਪੇਟ ਕਰ ਸਕਦਾ, ਜਿਹੜਾ ਵੀ ਕੀਰਤਨ ਜਾਣਦਾ ਹੈ। ਸੋ ਇਹਦੀ ਰਜਿਸਟ੍ਰੇਸ਼ਨ ਫੀਸ ਕੋਈ ਨਹੀਂ ਹੈਗੀ। ਸੋ ਜਿਹੜਾ ਵੀ ਇੱਛੁਕ ਹੋਏ ਸਿਡਨੀ ਦੇ ਵਿੱਚ ਖਾਸ ਕਰਕੇ, ਉਹ ਗਲੈਨਵੁੱਡ ਗੁਰਦੁਆਰਾ ਸਾਹਿਬ ਦੇ ਵਿੱਚ 26 ਤਰੀਕ ਨੂੰ ਆਪਣਾ ਇੱਕ ਆਡੀਸ਼ਨ ਹੋਣੇ ਆ, ਉਹਦੇ ਵਿੱਚ ਭਾਗ ਲੈ ਸਕਦੇ ਆ। ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਇਹ QR code ਹੈਗਾ ਜਿਹੜਾ ਇਹਨੂੰ ਸਕੈਨ ਕਰਕੇ ਤੁਸੀਂ ਰਜਿਸਟਰ ਕਰ ਸਕਦੇ ਹੋ। ਸੋ ਜਾਂ ਫਿਰ ਵੈਬਸਾਈਟ ਹੈਗੀ ਆ bhalobhalorekirtaniya.com, ਉਸ ਵੈਬਸਾਈਟ ਤੇ ਜਾ ਕੇ ਤੁਸੀਂ ਪਾਰਟਿਸਿਪੇਟ ਕਰ ਸਕਦੇ ਹੋ। ਸੋ ਇੰਨੀਆਂ ਕੁ ਬੇਨਤੀਆਂ ਮੈਂ ਕਰਨੀਆਂ ਚਾਹੁੰਦਾ। ਸੋ ਜਿਹੜੇ ਵੀ ਪਾਰਟਿਸਿਪੇਟ ਕਰਨਾ ਚਾਹਣ, ਉਹ ਪਲੀਜ਼ ਇਹਦੇ ਵਿੱਚ ਭਾਗ ਲੈਣ, ਤਾਂ ਕਿ 26 ਤਰੀਕ ਨੂੰ ਤੁਸੀਂ ਆਡੀਸ਼ਨ ਦੇ ਵਿੱਚ ਭਾਗ ਲੈ ਸਕੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Hello, my name is Geraldine and I am from Breast Screen New South Wales. Today we had our information table where we talked about the women who are encouraged to have their breast screening done. Breast screening, as you know, is very important. It's the only way we could detect breast cancer early while it's still as small as the size of a grain of rice. It is highly recommended for women aged 50 to 74, and today we had about 10 women who registered to get their screening done. We do have appointments available in different locations here in New South Wales. But if you are interested, we also have information sheets and brochures available in the library downstairs. You could also fill up a form if you're interested to also make a booking for your next breast screen appointment. It is free and it could save your life.
ਉਹਨਾਂ ਇੱਜ਼ਤ ਮੇਰੀ ਨੂੰ ਰੋਲਿਆ, ਮੇਰੀ ਸੁਣੀ ਨਾ ਹਾਲ ਪੁਕਾਰ, ਉਲਟੀ ਵਾਰ ਖੇਤ ਨੂੰ ਖਾਵਦੀ।
ਉਲਟੀ ਵਾਰ ਖੇਤ ਨੂੰ ਖਾਵਦੀ ਸਿੰਘਾ, ਜ਼ਾਲਮ ਹੋਈ ਸਰਕਾਰ, ਉਸ ਬਾਪ ਦਾ ਕੀ ਜੱਗ ਜੀਵਣਾ। ਓਏ ਉਸ ਬਾਪ ਦਾ ਕੀ ਜੱਗ ਜੀਵਣਾ।
For all types of criminal law, family law, immigration law, conveyancing, and employment matters, please contact Tarandeep Singh on 0470 412 600.